ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਦਾ ਤਿਉਹਾਰ ਮਨਾਉਣ ਲਈ Pakistan ਦੇ ਗੁਰਦੁਆਰਾ ਪੰਜਾ ਸਾਹਿਬ ਗਿਆ ਸਿੱਖ ਸ਼ਰਧਾਲੂਆਂ ਦਾ ਜੱਥਾ ਪਰਤ ਆਇਆ। Pakistan ਵਿੱਚ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਉਪਰੰਤ ਇੱਕ ਹਜ਼ਾਰ ਅੱਠ ਸੌ ਤਿਰਾਨਵੇਂ ਸ਼ਰਧਾਲੂ ਦੋ ਵਿਸ਼ੇਸ਼ ਰੇਲ ਗੱਡੀਆਂ ਰਾਹੀਂ ਅਟਾਰੀ ਸਟੇਸ਼ਨ ਤੇ ਪੁੱਜੇ। ਗੁਰਧਾਮਾਂ ਦੇ ਦਰਸ਼ਨ ਕਰਕੇ ਵਾਪਸ ਆਏ ਸ਼ਰਧਾਲੂਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ Pakistan ਵੱਲੋਂ ਜੱਥੇ ਲਈ ਕੀਤੇ ਪ੍ਰਬੰਧਾਂ ਤੇ ਤਸੱਲੀ ਪ੍ਰਗਟਾਈ। ਉੱਥੇ ਹੀ ਵਾਪਸ ਆਏ ਮੈਂਬਰਾਂ ਨੇ ਦੱਸਿਆ ਕਿ ਬਾਬਾ ਨਾਨਕ ਦੇ ਸਾਢੇ ਪੰਜ ਸੌਵੇਂ ਪ੍ਰਕਾਸ਼ ਗੁਰਪੁਰਬ ਮੌਕੇ Amritsar ਤੋਂ Nankana Sahib ਤੱਕ ਅਲੌਕਿਕ ਨਗਰ ਕੀਰਤਨ ਸਜਾਉਣ ਤੇ Pakistan ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਐਸਜੀਪੀਸੀ ਨਾਲ ਮਿਲ ਕੇ ਸਮਾਗਮ ਕਰਨ ਦੀ ਅਪੀਲ ਕੀਤੀ ਗਈ ਹੈ, ਜਿਸ ਤੇ ਉਹਨਾਂ ਨੇ ਸਕਾਰਾਤਮਕ ਰਵੱਈਆ ਵਿਖਾਇਆ। ਦੂਜੇ ਪਾਸੇ ਸੰਗਤਾਂ ਨੇ ਦੱਸਿਆ ਕਿ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਮੌਕੇ ਪਾਕ ਅਧਿਕਾਰੀਆਂ ਨੇ ਕਰਤਾਰਪੁਰ ਲਾਂਘੇ ਦੇ ਤੇਜ਼ੀ ਨਾਲ ਚੱਲ ਰਹੇ ਕੰਮਕਾਜ ਦਾ ਵੀ ਵਿਸ਼ੇਸ਼ ਬੱਸਾਂ ਰਾਹੀਂ ਦੌਰਾ ਕਰਵਾਇਆ। ਉਹਨਾਂ ਕਿਹਾ ਕਿ ਲਾਂਘੇ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ, Pakistan ਵਾਲੇ ਪਾਸਿਓਂ ਕਾਫੀ ਉਸਾਰੀ ਹੋ ਚੁੱਕੀ ਹੈ ਤੇ ਉਮੀਦ ਹੈ ਕਿ Guru Nanak dev ji ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਤੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹ ਦਿੱਤਾ ਜਾਵੇਗਾ।
ਸੰਗਤਾਂ ਦੇ ਵਿੱਚ ਬੜਾ ਖੁਸ਼ੀ ਤੇ ਉਤਸ਼ਾਹ ਦਾ ਮਾਹੌਲ ਦੇਖਣ ਨੂੰ ਮਿਲਿਆ ਕਿ ਉੱਥੋਂ ਦੇ ਸਮੁੱਚੇ ਜਿਹੜੇ ਈ ਟੀ ਪੀ ਬੀ ਦੇ ਸਮੁੱਚੇ ਜ਼ਿੰਮੇਵਾਰ ਸੱਜਣ ਤੇ Pakistan ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਵਧੀਆ ਜਿਹੜੇ ਪ੍ਰਬੰਧ ਜਥੇ ਦੇ ਰਹਿਣ ਦੇ, ਸਿਹਤ ਸਹੂਲਤਾਂ ਦੇ, ਟਰਾਂਸਪੋਰਟ ਦੇ ਸਾਰੇ ਜਿਹੜੇ ਪ੍ਰਬੰਧ ਸੀ, ਉਹ ਵਧੀਆ ਕੀਤੇ ਗਏ ਹੋਏ ਸੀ। ਨਾਨਕਸ਼ਾਹੀ ਕੈਲੰਡਰ ਦੇ ਉੱਤੇ ਅਸੀਂ ਇਹ ਗੱਲ ਸਾਂਝੀ ਕੀਤੀ ਹੈ ਕਿ ਜਿਹੜਾ ਨਾਨਕਸ਼ਾਹੀ ਕੈਲੰਡਰ ਹੈ ਦੋ ਹਜ਼ਾਰ ਤਿੰਨ ਵਾਲਾ, ਉਹ ਲਾਗੂ ਹੋ ਕਰਨ ਦੇ ਲਈ ਅਸੀਂ ਇੱਥੋਂ ਦੀ ਸਮੁੱਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਅਸੀਂ ਸਾਂਝੀ ਗੱਲ ਕਰਾਂਗੇ ਕਿ ਜਿਹੜੇ ਇਸ ਤਰ੍ਹਾਂ ਵਾਦ ਵਿਵਾਦ ਨੇ ਜਿਹੜੇ, ਉਹ ਦੂਰ ਕਰਨ ਦੇ ਲਈ ਅਸੀਂ ਇੱਕੋ ਹੀ ਕੈਲੰਡਰ ਜਿਹੜਾ ਸਾਡਾ ਹੋਵੇ। ਇਹ ਨਾ ਹੋਵੇ ਕਿ Pakistan ਦੇ ਕੈਲੰਡਰ ਦੀ ਹੋਰ ਹੋਵੇ ਤੇ ਸਾਡਾ ਕੈਲੰਡਰ ਹੋਰ ਹੋਵੇ। ਉਹ ਇਸ ਗੱਲ ਨੂੰ ਮੰਨੇ ਵੀ ਨੇ ਕਿ ਕੈਲੰਡਰ ਨੂੰ ਤੁਸੀਂ ਤੁਰੰਤ ਜਿਹੜਾ ਇੱਕ ਕੀਤਾ ਜਾਵੇ।
Nankana Sahib ਗਏ ਸੀ ਵਿਸਾਖੀ ਦਿਵਸ ਦੇ।
ਹੂੰ।
ਕਹਿਣਾ ਚਾਹੁੰਦੇ ਕਿ ਸਾਨੂੰ ਬੜਾ ਵਧੀਆ ਲੱਗਾ ਪਹਿਲੇ ਪਾਤਸ਼ਾਹੀ ਦੀ ਧਰਤੀ ਦੇ ਉੱਪਰ ਜਾ ਕੇ।
ਹੂੰ। ਹੂੰ।
ਬੜਾ ਵਧੀਆ ਉੱਧਰਲਾ ਬਿਹੇਵੀਅਰ ਸੀ, ਕੋਈ ਮੁਸ਼ਕਲ ਨਹੀਂ ਆਈ ਜੀ।
ਹੂੰ।
ਪੰਜਾ ਸਾਹਿਬ ਤੋਂ ਨਹੀਂ ਬਾਹਰ ਜਾਣ ਦਿੱਤਾ, ਪੰਜਾ ਸਾਹਿਬ ਦੇ ਵਿੱਚ ਹੀ ਰੱਖਿਆ, ਬਾਕੀ ਲਾਹੌਰ ਤੋਂ ਅਸੀਂ ਬਾਹਰ ਜਾ ਸਕੇ।
ਹੂੰ। ਹੂੰ। ਤੇ
ਆਪਣਾ ਸੱਚਾ ਸੌਦਾ ਸਾਹਿਬ ਲੈ ਕੇ ਗਏ ਸੀ, ਕਰਤਾਰਪੁਰ ਸਾਹਿਬ ਲੈ ਕੇ ਗਏ ਸੀ।
ਹੂੰ।
ਬੜਾ ਵਧੀਆ ਕੋਰੀਡੋਰ ਬਣਿਆ ਹੋਇਆ, ਕਰਤਾਰਪੁਰ ਸਾਹਿਬ ਦਿਖਾਇਆ ਜ਼ੀਰੋ ਲਾਈਨ ਤੇ ਲਿਆ ਕੇ।
ਅੱਛਾ।
ਜੀ, ਉਧਰ ਤਾਂ ਤਕਰੀਬਨ ਬਹੁਤ ਜ਼ਿਆਦਾ ਮੁਕੰਮਲ ਹੋਣ ਵਾਲਾ ਲੱਗਦਾ, ਦੋ ਮਹੀਨੇ ਤੱਕ ਮੁਕੰਮਲ ਹੋ ਜਾਏਗਾ।
ਤੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Pakistan ਖਾਲਸਾ ਸਾਜਨਾ ਦਿਵਸ ਬੜੀ ਸ਼ਰਧਾ ਭਾਵਨਾ ਤੇ ਸਤਿਕਾਰ ਨਾਲ ਮਨਾ ਕੇ ਆਏ ਹਾਂ ਔਰ ਉੱਥੇ ਬੜਾ ਸੰਗਤ ਦਾ ਸਤਿਕਾਰ ਔਰ ਪਿਆਰ ਮਿਲਿਆ। ਪਾਵਨ ਗੁਰਧਾਮ ਜਿਹੜੇ ਸਾਡੇ ਤੋਂ ਵਿਛੜੇ ਨੇ, ਖੁੱਲੇ ਦਰਸ਼ਨ ਦੀਦਾਰ ਸੰਗਤਾਂ ਨੇ ਉੱਥੇ ਕੀਤੇ ਨੇ। Nankana Sahib, ਪੰਜਾ ਸਾਹਿਬ, ਕਰਤਾਰਪੁਰ, ਲਾਹੌਰ, ਰੋੜੀ ਸਾਹਿਬ, ਐਮਨਾਬਾਦ, ਸਾਰੇ ਹੀ ਦਰਸ਼ਨ ਦਿਦਾਰੇ ਕਰਕੇ ਅਸੀਂ ਗਿਆਰਾਂ ਤਰੀਕ ਨੂੰ ਗਏ ਸੀ। ਅੱਜ ਆਪਣੀ ਦਿਨਾਂ ਦਾ, ਜਿੰਨੇ ਦਿਨਾਂ ਦਾ ਸਾਨੂੰ ਵੀਜ਼ਾ ਮਿਲਿਆ ਸੀ, ਓਨੇ ਦਿਨਾਂ ਦਾ ਵੀਜ਼ਾ ਖਤਮ ਕਰਕੇ ਅਸੀਂ Punjab ਪਹੁੰਚੇ ਹਾਂ। ਸੋ ਬੜੀ ਖੁਸ਼ੀ ਹੈ ਇਸ ਗੱਲ ਦੀ।
ਜ਼ਿਕਰਯੋਗ ਹੈ ਕਿ ਬਾਰਾਂ ਅਪ੍ਰੈਲ ਨੂੰ ਇੱਕ ਹਜ਼ਾਰ ਅੱਠ ਸੌ ਪਚਾਨਵੇਂ ਸ਼ਰਧਾਲੂ Pakistan ਗਏ ਸੀ, ਪਰ ਇੱਕ ਸ਼ਰਧਾਲੂ ਹੁਸ਼ਿਆਰ ਸਿੰਘ ਦੀ ਚੌਦਾਂ ਅਪ੍ਰੈਲ ਨੂੰ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਸੀ। Amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।